ਕੋਕੇ ਜੜ ਜੜ ਕੇ ਇਹ ਬਾਪੂ ਨੇ ਆ ਬਾਪੂ ਜਗੀਰ ਸਿੰਘ ਭੁੱਲਰ ਮੇਲੇ ਮੁਰਦਿਆਂ ਤੋਂ ਰਾਤੀ ਮੈਂ ਸੁਣਿਆ ਸਾਡਾ ਬੁੱਢਾ ਕਬੱਡੀਆਂ ਪਾ ਲੈਂਦਾ, ਤਾਰ ਕੱਢਦਾ ਅਗਲੇ ਥਣ ਚੁੰਗੇ, ਅੱਧ ਰਿੜਕਾ ਹਲੇ ਪਚਾ ਲੈਂਦਾ, ਤੱਤੇ ਘਿਓ ਦੀ ਕਹਿੰਦਾ ਕਰੀ ਮਾਲਸ, ਤੜਕੇ ਬੇਬੇ ਨੂੰ ਉਠਾ ਲੈਂਦਾ, ਵੱਡੇ ਕੋਟੀਆਂ ਮੈਨੂੰ ਤਾਂ ਇੰਜ ਲੱਗੇ ਓ ਬਾਪੂ ਔਂਤਰੇ ਔਂਤਰੇ ਫਾ ਲੈਂਦਾ, ਓ ਬਾਪੂ ਔਂਤਰੇ ਔਂਤਰੇ।
ਓ ਬਾਪੂ ਨੇ ਫਾਹ ਲੈ ਲਿਆ। ਉਧਰ ਕਹਿੰਦੇ ਉਧਰ ਲੱਗਦਾ ਯੋਰ, ਇੱਧਰ ਕਹਿੰਦੇ ਸਾਡਾ ਭਰਾ ਮਠਾਰੂ ਧਾਰੀਵਾਲ ਤੋਂ ਪਹੁੰਚੇ, ਅਸੀਂ ਵੀ ਉਹਦੇ ਵੀ ਤਹਿ ਦਿਲ ਤੋਂ ਧੰਨਵਾਦੀ ਏ। ਉਧਰ ਕਿਹੜਾ ਪੰਗਾ ਲੈ ਲਿਆ ਬਾਪੂ ਨੇ, ਉਹ ਬੀਤਦਾ ਟਾਈਮ। ਤੇ ਦਰਸ਼ਕ ਵੀਰੋ, ਇੱਕ ਵਾਰੀ ਤਾੜੀ ਮਾਰ ਦਿਓ। ਇਸ ਮੈਚ ਤੋਂ ਬਾਅਦ ਫਾਈਨਲ ਮੈਚ ਖੇਡਿਆ ਜਾਣਾ ਤੇ ਬਾਅਦ ਦੇ ਵਿੱਚ ਅਮਨ ਰੋਜੀ ਦਾ ਵੀ ਕਹਿੰਦੇ ਅਖਾੜਾ ਲੱਗਣਾ, ਸਾਡਾ ਗਗਨ ਭਰਾ ਜਾਣਕਾਰੀ ਦੇ ਕੇ ਗਿਆ ਏ। ਤੇ ਉਧਰ ਪਾਤੀ ਬਾਪੂ ਨੇ ਰੇਡ ਤੇ ਕਿਹਾ ਧਰਤੀ ਮਾਂ ਨੂੰ ਮੱਥਾ ਐ, ਕਹਿੰਦੇ ਨੇ ਵੀ ਉਧਰ ਤਿੰਨਾਂ ਦੇ ਵਿੱਚੋਂ ਕੌਣ ਡੱਕੇਗਾ? ਬਾਪੂ ਜਗੀਰ ਕਹਿੰਦਾ ਅੱਜ ਕਹਿੰਦੇ ਗਗਨ ਸਰਪੰਚ ਸਾਡੇ ਭਰਾ ਦੇ ਨਾਂ ਤੇ ਟੀਮ ਲੈ ਕੇ ਪੁੱਜਾ ਏ। ਇੱਧਰ ਕਹਿੰਦੇ ਬਾਪੂ ਲੁੱਡੀਆਂ ਪਾਉਂਦਾ, ਭੰਗੜੇ ਪਾਉਂਦਾ ਵਾਪਸ ਆਉਂਦਾ ਏ। ਉਧਰ ਪਾਤੀ ਰੇਡ, ਇੱਕ ਪਾਸੇ ਬਾਪੂ ਜਗੀਰ, ਇਹ ਹੈ ਬਾਪੂ ਜਗੀਰ ਭੁੱਲਰ, ਇਹਦੇ ਆ ਕਹਿੰਦੇ YouTube ਤੇ ਐਕਸ਼ਨ ਬੜੇ ਫੇਮਸ ਹੋਏ ਐ। ਇਹ ਆ ਜਗੀਰ ਭੁੱਲਰ।
ਆਵਾ ਬਾਪੂ ਜਗੀਰ ਸਿੰਘ ਭੁੱਲਰ, ਆਵਾ ਬਾਪੂ ਜਗੀਰ ਸਿੰਘ ਭੁੱਲਰ, ਕਿ ਰੱਬ ਨੇ ਤੋੜ ਦਿੱਤੀ ਨਾ ਤੰਗੀ, ਉੱਤੋਂ ਘਰ ਵਿੱਚ ਰੌਣਕ ਰੰਗ ਬਰੰਗੀ, ਉੱਤੋਂ ਸਿਹਤ ਜਿਨ੍ਹਾਂ ਦੀ ਚੰਗੀ, ਇਹ ਰੱਬ ਦਾ ਸ਼ੁਕਰ ਮਨਾਉਂਦੇ ਨੇ। ਬਹਿ ਕੇ ਦੇਖ ਜਵਾਨਾ ਬਾਬੇ ਕੌਡੀਆਂ ਪਾਉਂਦੇ ਨੇ। ਆਓ ਬਹਿ ਕੇ ਦੇਖ ਗਗਨ ਸਰਪੰਚ ਲੇਲ ਪੰਜ ਸੌ ਰੁਪਈਆ ਬਾਪੂ ਜਗੀਰ ਸਿੰਘ ਭੁੱਲਰ ਦੇ ਲਈ ਆ। ਪਾਪਾ ਜੀ ਅੱਜ ਕੜੀ ਦੇ ਸਾਗ ਬਣਿਆ, ਤੁਸੀਂ ਕੜੀ ਖਾਣੀ ਜਾਂ ਸਾਗ ਪੁੱਛਦੀ ਜਹਾਨ ਯਾਰਾ, ਉਹ ਬੁੱਢੇ ਨਿਕੰਮਿਆਂ ਨੂੰ ਅੱਜ ਦੇ ਸਮੇਂ ਦੇ ਵਿੱਚ ਨਹੀਂ ਲਾਤ ਪੁੱਛਦੀ। ਮਾਰ ਦਿਓ ਤਾੜੀਆਂ। ਅੱਜ ਬਾਪੂ ਜਗੀਰ ਸਿੰਘ ਭੁੱਲਰ ਭੰਗੜੇ ਪਾਉਂਦਾ, ਉਹ ਨਹੀਂ ਰੀਸਾਂ ਬਾਪੂ ਦੀਆਂ।
ਬਾਪੂ ਜਗੀਰ ਭੁੱਲਰ ਨੇ ਐਕਸ਼ਨ ਕੀਤਾ ਤੇ ਦੁਨੀਆ ਦੀਵਾਨੀ ਹੋਈ ਹੈ।
ਅੱਜ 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 ਬਾਪੂ ਬਾਪੂ ਦੀ ਕਿਸੇ ਦੀ ਕੁੜਮਣੀ ਲਾਈਵ ਦੇਖ ਰਹੀ ਹੈ, ਕਿਸੇ ਦੀ ਨੌ ਲਾਈਵ ਦੇਖ ਰਹੀ ਹੈ, ਤੇ ਕਿਸੇ ਦਾ ਆ ਕਿਸੇ ਦਾ ਕਿਸੇ ਦਾ ਪੁੱਤ ਲਾਈਵ ਜੁੜਿਆ। ਇਹ ਸ਼ੌਂਕ ਨਾਲ ਕਬੱਡੀ ਖੇਡਦੇ ਆ, ਕੋਈ ਮਜਬੂਰੀ ਨਹੀਂ। ਕਿਸੇ ਦਾ ਪੁੱਤ ਵਕੀਲ ਹੈ, ਕਿਸੇ ਦਾ ਪੁੱਤ ਮਾਸਟਰ ਹੈ, ਕਿਸੇ ਦਾ ਪੁੱਤ ਪਟਵਾਰੀ ਹੈ। ਇਹ ਚਾਲੀ ਚਾਲੀ ਕਿੱਲਿਆਂ ਦੇ ਮਾਲਕ ਹੈ ਮੇਰੇ ਵੀਰਿਓ, ਪਰ ਖੂਨ 'ਚ ਕਬੱਡੀ ਹੈ, ਪਸੀਨੇ 'ਚ ਕਬੱਡੀ ਆ, ਕੋਈ ਮਜਬੂਰੀ ਨਹੀਂ ਗੀ। ਆਹ ਬਜ਼ੁਰਗਾਂ ਦੀ ਕਬੱਡੀ ਦੇ ਵਿੱਚ ਆਹ ਪੈ ਗਈ ਆ ਰੇਡ। ਅੱਜ ਛੱਡ ਦੇ ਭਾਬੀਏ ਮੈਨੂੰ, ਫਿਰ ਨਹੀਂ ਮਖੌਲ ਕਰਦਾ। ਮੇਰੇ ਜੇਠ ਦੀ ਗਿੱਚੀ ਤੇ ਲੋਕੋ ਉਹ ਸਿੱਤਰਾਂ ਦਾ ਮੀਂਹ ਵਰਦਾ ਆ ਲੱਗਦਾ ਜੱਫਾ, ਮਾਰ ਦਿਓ ਤਾੜੀਆਂ। ਇਹਨੂੰ ਫੈਵੀਕੋਲ ਦਾ ਜੋੜ ਕਹਿੰਦੇ ਆ, ਇਹ ਬਾਪੂ ਨੂੰ ਫੈਵੀਕੋਲ ਦਾ ਜ਼ੋਰ ਕਹਿੰਦੇ ਆ। ਇੱਥੇ ਰੱਖ, ਇੱਥੇ ਰੱਖ, ਨਹੀਂ ਰੀਸਾਂ। ਵਾਹ, ਰੇਡ ਪੈ ਗਈ ਐ।
ਰੇਡ ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ। ਇਹ ਹੈ ਪੰਜਾਬ, ਪੰਜਾਬ ਦੇ ਵਿੱਚ ਕਹਿੰਦੇ ਆਹ ਜਿਹੜੀ ਕਬੱਡੀ ਸੀ ਇਹ ਵੇਖਣ ਨੂੰ ਮਿਲਦੀ ਸੀ ਕੁਝ ਸਮਾਂ ਪਹਿਲਾਂ, ਪਰ ਹੁਣ ਕਬੱਡੀ ਉਹ ਕਹਿੰਦੇ ਪੈ ਗਈ ਏ। ਉਹ ਲੱਗਦਾ ਯੋਰ ਹੰਦਿਆਂ ਦੇ ਕੋਲ ਮੁਕਾਬਲਾ, ਉਹ ਮਾਰੀ ਪੜ ਤੇ ਥਾਪੀ ਬਾਪੂ ਨੇ ਤੇ ਕਹਿੰਦਾ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਹੈ, ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਹੈ। ਅਗਲੀ ਰੇਡ ਫਿਰ ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ।
ਜਦੋਂ ਸੌਣ ਮਹੀਨਾ ਚੜ ਜਾਂਦਾ ਤੇ ਮੁੱਲ ਪੈਂਦਾ ਬੁੱਢੇ ਪਿੱਪਲਾਂ ਦਾ, ਚਿੱਟੀ ਦਾੜੀ ਵੇਖ ਕੇ ਨਾ ਘੂਰ ਬੀਬਾ, ਆਹ ਦਿਲ ਦਰਿਆਈ ਮਿੱਤਰਾਂ ਦਾ। ਕਿ ਚਿੱਟੀ ਦਾੜੀ ਵੇਖ ਕੇ ਨਾ ਘੂਰ ਬੀਬਾ, ਆਹ ਦਿਲ ਦਰਿਆਈ ਮਿੱਤਰਾਂ ਦਾ। ਬਾਪੂ ਕਰਨੈਲ ਸਿੰਘ ਨੇ ਜੱਫਾ ਲਾ ਬੱਲੇ ਬੱਲੇ ਕਰਵਾਤੀ ਹੈ। ਆ ਬਾਪੂ ਜਿਹੜਾ ਗਿਆ ਨਾ, ਇਹ ਟਰੱਕ ਡਰਾਈਵਰ ਹੈ ਕਿ ਗੱਡੀ ਲੈ ਕਲਕੱਤੇ ਵੜਦਾ, ਮੁੜ ਕੇ ਪਤਾ ਨਹੀਂ ਲੈਂਦਾ ਘਰ ਦਾ। ਸਹੁਰਾ ਰੋਜ਼ ਮੇਰੇ ਨਾਲ ਲੜਦਾ ਤੇ ਮੈਨੂੰ ਸੱਸ ਬੁਲਾਵੇ ਨਾ, ਨਾਲ ਡਰਾਈਵਰ ਕੁੜੀਓ ਆ ਕੋਈ ਵਿਆਹ ਕਰਾਵੇ ਨਾ, ਨਾਲ ਡਰਾਈਵਰ ਕੁੜੀਓ। ਆ ਬਾਪੂ ਨੇ ਪੱਚੀ ਤੀਹ ਸਾਲ ਅਠਾਰਾਂ ਟਾਇਰਾਂ ਟਰਾਲਾ ਚਲਾਇਆ, ਰੇਡ ਪੈ ਗਈ ਹੈ।
ਸਾਹਮਣੇ ਕਹਿੰਦੇ ਬਾਪੂ ਨੇ ਅਗਲੀ ਰੇਡ ਪਾ ਦਿੱਤੀ ਏ। ਉਧਰ ਬਾਪੂ ਜਗੀਰ ਭੁੱਲਰ ਵੀ ਘੂਰੀਆਂ ਵੱਟਦਾ ਸਾਈਡ ਤੇ, ਪਰ ਆਹ ਕਹਿੰਦੇ ਹੋ ਗਿਆ ਸਾਹਮਣੇ, ਬਾਪੂ ਨੇ ਖਿਲਾਰ ਦਿੱਤੀਆਂ ਬਾਵਾਂ, ਪਰ ਹੁਣ ਕੀ ਗੱਲ ਬਣਦੀ ਏ? ਉਹ ਭੱਜ ਤੁਰਿਆ, ਉਹ ਭੱਜ ਤੁਰਿਆ। ਉਧਰ ਕਹਿੰਦੇ ਬਾਪੂ ਗੁੱਟ ਫੜਨ ਦੀ ਕੋਸ਼ਿਸ਼ ਕਰਦਾ ਏ ਪਰ ਨਹੀਂ ਹੱਥੇ ਆਉਂਦਾ। ਉਹ ਕਹਿੰਦੇ ਪੁਆਇੰਟ।
ਉਧਰ ਵਿਲਖੂ ਡਡਵਾ ਸਾਡਾ ਭਰਾ ਤੇ ਸੇਰੂ ਆਸਟ੍ਰੇਲੀਆ, ਮੈਂ ਦਿਲੋਂ ਧੰਨਵਾਦ ਕਰਾਂਗਾ ਵੀਰਾਂ ਦਾ। ਵੱਡਾ ਰੋਲ ਹੈ ਇਹਨਾਂ ਭਰਾਵਾਂ ਦਾ। ਬੁੱਢੀ ਉਮਰੇ ਕੱਪੜੇ ਲਾਹੁਣੇ ਕਿਹੜੇ ਸੌਖੇ ਹੁੰਦੇ ਨੇ, ਖੇਡਾਂ ਵਿੱਚ ਜ਼ੋਰ ਦਿਖਾਉਣੇ ਕਿਹੜੇ ਸੌਖੇ ਹੁੰਦੇ ਨੇ, ਮਾਣ ਵਾਲੀ ਗੱਲ ਆ। ਪਰ ਬਾਪੂ ਜਗੀਰ ਸਿੰਘ ਭੁੱਲਰ ਅੱਜ ਬੱਲੇ ਬੱਲੇ ਕਰਵਾ ਰਿਹਾ ਹੈ। ਆਹ ਵੇਖਾਂਗਾ ਮੈਨੂੰ ਕੁੜੀਏ ਬੁੱਢੜਾ ਨਾ ਜਾਣੀ, ਮੇਰੀ ਖਾਧੀ ਹੋਈ ਖੁਰਾਕ ਪੁਰਾਣੀ। ਆਹ ਵੇਖਾਂਗਾ ਖਾਧੀਆਂ ਪੁਰਾਣੀਆਂ ਖੁਰਾਕਾਂ, ਬਾਪੂ ਜਗੀਰ ਸਿੰਘ ਭੁੱਲਰ ਨੇ ਫੜਿਆ ਗੁੱਟ। ਅੱਜ ਸਾਡੇ ਦੇ ਮੁਲਾਜ਼ੇਦਾਰਾ ਤੇ ਕੱਲ ਭਾਵੇਂ ਜਿੰਦ ਕੱਢ ਲਈ, ਇੱਥੇ ਰੱਖ। ਆਓ ਜਾਂਦਾ ਬਾਪੂ, ਰੇਡ ਪੈ ਗਈ ਆ ਖੇਡ ਮੈਦਾਨ ਦੇ ਵਿੱਚ।
ਰੇਡ ਪੈ ਗਈ ਏ ਸਾਹਮਣੇ ਕਹਿੰਦੇ ਬਾਪੂ ਦੀ ਖੇਡ ਮੈਦਾਨ ਦੇ ਵਿੱਚ, ਪਰ ਤਿੰਨਾਂ ਦੇ ਵਿੱਚੋਂ ਉਹ ਬਾਪੂ ਨੇ ਮਾਰਿਆ ਟੱਚ, ਭੱਜ ਬਾਪੂ। ਉਹ ਸਾਹਮਣੇ ਕਹਿੰਦੇ ਬਾਪੂ ਦੇ ਐਕਸ਼ਨ ਵੱਖਰੇ ਨੇ, ਬਾਪੂ ਨੇ ਥਾਪੀ ਮਾਰ ਦਿੱਤੀ ਹੈ ਪੁਆਇੰਟ ਲੈ ਕੇ। ਪੜਾਚਾ ਸਾਹਿਬ ਕਰਿਓ ਗੱਲ ਅਗਲੀ।
ਬਾਪੂ ਦੀ ਬਾਪੂ ਦੀ ਕਬੱਡੀ ਹੈ। ਗਗਨ ਭਾਜੀ, ਮੈਂ ਬਾਪੂ ਜਗੀਰ ਸਿੰਘ ਨੂੰ ਪੁੱਛਿਆ ਕਿ ਜੱਫੇ ਲਾਉਣੇ ਕਿੱਥੋਂ ਸਿੱਖੇ ਨੇ? ਆਂਦਾ ਪੁੱਤ ਤੇਰੀ ਬੇਬੇ ਕੋਲ ਸਿੱਖੇ ਆ। ਉਹਨੇ ਦੱਸਿਆ ਕਿਵੇਂ ਕੈਂਚੀ ਪਾਉਣੀ ਆ, ਆ ਕਿਵੇਂ ਗੁੱਟ ਫੜਨਾ, ਆ ਕਿਵੇਂ ਕਿਵੇਂ ਧੌਣ ਤੇ ਗੋਡਾ ਰੱਖਣਾ, ਇਹ ਬੇਬੇ ਤੋਂ ਦਾਅ ਪੇ ਸਿੱਖੇ ਆ। ਨਹੀਂ ਰੀਸਾਂ ਕਬੱਡੀ ਖੇਡੀ ਆ, ਬੇਬੇ ਵੀ ਨਹੀਂ ਵੱਡੀ ਤੇ ਬਾਪੂ ਵੀ ਅੱਜ ਬੱਲੇ ਬੱਲੇ ਕਰਾ ਰਿਹਾ। ਇੱਕ ਪੁੱਤ ਫੌਜੀ ਆ ਬਾਪੂ ਦਾ, ਇੱਕ ਪੁੱਤ ਫੌਜੀ ਆ ਬਾਪੂ ਦਾ, ਪਰ ਟੱਕਰ ਆ ਆ ਬਾਜ ਵਾਲੀ ਉਂਗਲ ਖੜੀ ਹੈ, ਆ ਰੇਡ ਪੈ ਗਈ ਹੈ।
ਸਾਹਮਣੇ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਰੇਡ ਪੈ ਗਈ ਹੈ। ਉਧਰ ਸਾਡੇ ਸ਼ੀਤਲ ਭਾਜੀ ਪਿੰਡਾ ਰੋੜੀ ਤੋਂ ਲਾਈਵ ਜੁੜੇ ਹੋਏ ਨੇ, ਅਸੀਂ ਉਹਨਾਂ ਦੇ ਵੀ ਤਹਿ ਦਿਲ ਤੋਂ ਧੰਨਵਾਦੀ ਆ। ਸਾਹਮਣੇ ਕਹਿੰਦੇ ਬਾਪੂ ਜਗੀਰ, ਉਹ ਬਾਪੂ ਜਗੀਰ ਨੇ ਗਿੱਟੇ ਫੜ ਲਿਆ, ਪਰ ਹੁਣ ਕੀ ਗੱਲ ਬਣਦੀ ਏ? ਉਹ ਤਗੜਾ ਜੱਫਾ
ਇਹ ਫੈਵੀਕੋਲ ਦਾ ਜੋੜ ਆ, ਇਹ ਫੈਵੀਕੋਲ ਦਾ ਜੋੜ ਆ। ਆ ਬਾਪੂ ਜਗੀਰ ਸਿੰਘ ਭੁੱਲਰ ਦਾ ਵੱਡਾ ਮਾਣ ਕੀਤਾ ਜਾ ਰਿਹਾ। ਸਾਡੇ ਭਰਾ ਗਗਨ ਲੇਲ ਹੋਣਾ ਦੇ ਜਿੰਨੀਆਂ ਖੱਬੀਆਂ ਸੱਜੀਆਂ ਬਾਹਾਂ ਗਾਡਰਾਂ ਵਰਗੇ ਯਾਰ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ। ਸੇਰੂ ਆਸਟ੍ਰੇਲੀਆ ਤੇ ਬਿਲਖੂ ਡੱਡਵਾਂ ਸਾਡਾ ਭਰਾ, ਵਿਸ਼ੇਸ਼ ਤੌਰ ਤੇ ਧੰਨਵਾਦ। ਆ ਬਾਪੂ ਨੇ ਬੱਲੇ ਬੱਲੇ ਕਰਵਾਤੀ ਹੈ। ਫਾਈਨਲ ਦੀਆਂ ਟੀਮਾਂ ਤਿਆਰੀ ਰੱਖਣਾ, ਫਾਈਨਲ ਦੀਆਂ ਟੀਮਾਂ ਉਹ ਵੀ ਤਿਆਰ ਬਰ ਤਿਆਰ। ਠੀਕ ਸਾਢੇ ਕੁ ਸੱਤ ਵਜੇ ਅਮਰ ਰੋਜੀ ਦਾ ਖੁੱਲਾ ਅਖਾੜਾ। ਦੋ ਦੋ ਰੇਡਾਂ ਬਾਕੀ ਹੈ, ਦੋ ਦੋ ਰੇਡਾਂ। ਆਰ ਮੈਂ ਸਾਊਂਡ ਆਪਰੇਟਰ ਜਿਹੜੇ ਮਜੀਸ਼ਨ ਵਾਲੇ ਵੀਰ ਹੈ ਉਹ ਅਜੇ ਰੈਡੀ ਨਹੀਂ ਗੇ ਹੈਗੇ, ਪਰ ਸਾਊਂਡ ਵਾਲੇ ਵੀਰ ਨੂੰ ਬੇਨਤੀ ਥੋੜਾ ਜਿਹਾ ਸਮਾਂ ਦੇ ਦਿਓ ਸਾਨੂੰ, ਪੰਦਰਾਂ ਵੀਹ ਮਿੰਟ, ਅਸੀਂ ਦਿਲੋਂ ਧੰਨਵਾਦ ਕਰਾਂਗੇ। ਅਮਰ ਰੋਜੀ ਦਾ ਸਾਊਂਡ ਮਜੀਸ਼ਨ ਪਹੁੰਚ ਚੁੱਕਾ ਹੈ, ਬਹੁਤ ਵੱਡਾ ਮਾਣ ਹੈ।
ਦੇ ਵਿੱਚ ਬਾਪੂ ਦੀ ਰੇਡ ਪੈ ਗਈ ਐ। ਉਧਰ ਲੱਗਦਾ ਜੱਫਾ ਸ਼ੀਤਲ ਸਾਡੇ ਭਾਜੀ ਹੁਣੀ ਪਿੰਡਾ।
ਬਾਪੂ ਦੀ ਰੇਡ ਪੈਂਦੀ ਐ। ਮੇਲੇ ਮੁੜਦਿਆਂ ਤੋਂ ਰਾਤੀ ਮੈਂ ਸੁਣਿਆ ਸਾਡਾ ਬੁੱਢਾ ਕਬੱਡੀਆਂ ਪਾ ਲੈਂਦਾ, ਧਾਰ ਕੱਢਦੇ ਅਗਲੇ ਥਣ ਚੁੰਗੇ, ਅੱਧ ਰਿੜਕਾ ਹਲੇ ਪਚਾ ਲੈਂਦਾ, ਤੱਤੇ ਘਿਓ ਦੀ ਕਹਿੰਦਾ ਕਰੀ ਮਾਲਸ, ਤੜਕੇ ਬੇਬੇ ਨੂੰ ਉਠਾ ਲੈਂਦਾ। ਉਹ ਬੁੱਢੇ ਕੋਟੀਆ ਮੈਨੂੰ ਤਾਂ ਇੰਜ ਲੱਗੇ ਆ ਬਾਪੂ ਔਂਤਰੇ ਔਂਤਰੇ ਫਾਹ ਲੈਂਦਾ, ਬਾਪੂ ਔਂਤਰੇ ਔਂਤਰੇ ਫਾਹ ਲੈਂਦਾ। ਆ ਰੇਡ ਪੈ ਗਈ ਫਿਰ ਖੇਡ ਮੈਦਾਨ ਦੇ ਵਿੱਚੋਂ।
ਖੇਡ ਦੇ ਮੈਦਾਨ ਦੇ ਵਿੱਚ ਪੈ ਗਈ ਏ ਰੇਡ। ਉਧਰ ਕਹਿੰਦੇ ਰੱਖ ਲਿਆ ਧੌਣ ਤੇ ਹੱਥ ਤੇ ਬਾਪੂ ਨੇ ਕਹਿੰਦੇ ਤਗੜਾ ਜੱਫਾ ਲਾ ਕੇ ਪੱਟ ਤੇ ਦੋ ਥਾਪੀਆਂ ਮਾਰੀਆਂ ਨੇ, ਪੱਟ ਤੇ ਦੋ ਥਾਪੀਆਂ ਮਾਰੀਆਂ ਨੇ। ਹੋਏ ਮੈਚ ਦੀ ਸਮਾਪਤੀ ਏ।
ਆ ਮੈਚ ਸ਼ੁਰੂ ਕਰਵਾ ਦਈਏ।
ਅਗਲੀਆਂ ਟੀਮਾਂ ਵੀ ਗਰਾਊਂਡ ਦੇ ਵਿੱਚ ਪੁੱਜ ਜਾਣ। ਇੱਕ ਪਾਸੇ ਕਹਿੰਦੇ ਨੜਾ ਵਾਲੀ,
ਵਿਸਾਲ ਦਦਰਾਈ ਸਾਡਾ ਵੀਰ, ਉਹ ਮੇਰੇ ਵਾਲੇ ਮੈਚ ਤੇ ਅੱਜ ਵੀ ਵਿਸਾਲ ਦਦਰਾਈ। ਚੱਲਦੇ ਹੋਏ ਮੈਚ ਦੇ ਵਿੱਚੋਂ ਸਲਾਹਪੁਰ ਦੇ ਸਾਢੇ ਗਿਆਰਾਂ ਪੁਆਇੰਟ ਆ ਤੇ ਲੇਲ ਜਫਰਵਾਲ ਦੇ ਜਿਹੜੇ ਹੈ ਉਹ ਸੋਲਾਂ ਪੁਆਇੰਟ ਵਾ।
ਇੱਕ ਪਾਸੇ।